ਕੁੰਭ ਰਾਸ਼ੀ ਵਾਲਿਆਂ ਲਈ ਖਾਸ ਸੰਦੇਸ਼, ਅਗਲੇ 48 ਘੰਟਿਆਂ ਬਦਲ ਸਕਦੇ ਹਨ ਤੁਹਾਡੀ ਕਿਸਮਤ। ਕੁੰਭ ਰਾਸ਼ੀ ਵਾਲਿਓ, ਅੱਜ ਮੈਂ ਜੋ ਗੱਲ ਕਰਨ ਜਾ ਰਹੀ ਹਾਂ ਉਹ ਕੋਈ ਮਜ਼ਾਕ ਨਹੀਂ ਹੈ। ਜੇ ਤੁਸੀਂ ਇਹ ਵੀਡੀਓ ਇਸ ਸਮੇਂ ਦੇਖ ਰਹੇ ਹੋ ਤਾਂ ਸਮਝ ਲਓ ਕਿ ਇਹ ਸਿਰਫ ਇਤਫਾਕ ਨਹੀਂ ਹੈ, ਇਹ ਉੱਪਰਲੇ ਵਾਲੇ ਦਾ ਸੰਕੇਤ ਹੈ। ਅੱਜ ਜੋ ਇਸ਼ਾਰੇ ਮਿਲ ਰਹੇ ਹਨ ਉਹ ਆਮ ਨਹੀਂ ਹਨ। ਖਾਸ ਕਰਕੇ ਅਗਲੇ 48 ਘੰਟੇ ਤੁਹਾਡੇ ਲਈ ਬਹੁਤ ਮਹੱਤਵਪੂਰਨ ਸਾਬਤ ਹੋ ਸਕਦੇ ਹਨ। ਪਿਛਲੇ ਸਾਲ ਤੁਸੀਂ ਬਹੁਤ ਕੁਝ ਸਹਿਆ ਹੈ। ਉੱਪਰੋਂ ਮੁਸਕਰਾਉਂਦੇ ਰਹੇ ਹੋ ਪਰ ਅੰਦਰੋਂ ਟੁੱਟ ਚੁੱਕੇ ਸੀ। ਕਈ ਵਾਰ ਤੁਸੀਂ ਆਪਣੇ ਭਾਗਾਂ ਨੂੰ ਵੀ ਕੋਸਿਆ ਹੋਵੇਗਾ, ਕਿਉਂਕਿ ਤੁਹਾਡੀ ਮਿਹਨਤ ਅਤੇ ਇਮਾਨਦਾਰੀ ਦਾ ਫਲ ਤੁਹਾਨੂੰ ਨਹੀਂ ਮਿਲਿਆ। ਪਰ ਹੁਣ ਸਮਾਂ ਬਦਲਣ ਵਾਲਾ ਹੈ। ਅਗਲੇ 48 ਘੰਟਿਆਂ ਵਿੱਚ ਇੱਕ ਵੱਡਾ ਫੈਸਲਾ ਤੁਹਾਡੀ ਕਿਸਮਤ ਦੀ ਦਿਸ਼ਾ ਬਦਲ ਸਕਦਾ ਹੈ। ਕਿਸੇ ਦੀ ਜ਼ੁਬਾਨ ਬੰਦ ਹੋਵੇਗੀ, ਕਿਸੇ ਦਾ ਹੰਕਾਰ ਟੁੱਟੇਗਾ। ਤੁਹਾਡੇ ਵਿਰੋਧੀਆਂ ਦਾ ਅਸਲੀ ਚਿਹਰਾ ਸਾਹਮਣੇ ਆ ਸਕਦਾ ਹੈ। ਜੇ ਤੁਹਾਡੇ ਆਸ-ਪਾਸ ਕੋਈ ਐਸਾ ਵਿਅਕਤੀ ਹੈ ਜੋ ਮਿੱਠਾ ਬੋਲਦਾ ਹੈ ਪਰ ਅੰਦਰੋਂ ਜਲਦਾ ਹੈ, ਤਾਂ ਉਸ ਦੀ ਸੱਚਾਈ ਜਲਦੀ ਸਾਹਮਣੇ ਆਵੇਗੀ। ਇਹ ਸਮਾਂ ਜਿੰਨਾ ਚੰਗਾ ਹੈ, ਓਨਾ ਹੀ ਸੰਭਲ ਕੇ ਚੱਲਣ ਵਾਲਾ ਵੀ ਹੈ, ਕਿਉਂਕਿ ਇੱਕ ਗੁਪਤ ਖੇਡ ਚੱਲ ਰਹੀ ਹੈ। ਜੇ ਤੁਸੀਂ ਸਾਵਧਾਨ ਨਾ ਰਹੇ ਤਾਂ ਮੌਕਾ ਹੱਥੋਂ ਨਿਕਲ ਸਕਦਾ ਹੈ। ਪਰ ਡਰੋ ਨਾ, ਭਗਵਾਨ ਤੁਹਾਡੇ ਹੱਕ ਵਿੱਚ ਨਿਆਂ ਦੇਣ ਵਾਲਾ ਹੈ। ਅਚਾਨਕ ਧਨ ਲਾਭ ਦੇ ਯੋਗ ਬਣ ਰਹੇ ਹਨ। ਇੱਕ ਨਵੀਂ ਸ਼ੁਰੂਆਤ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਜਿਨ੍ਹਾਂ ਲੋਕਾਂ ਨੇ ਤੁਹਾਡੀ ਤਰੱਕੀ ਰੋਕਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਤੁਹਾਡੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਤੁਹਾਡਾ ਧੋਖਾ ਦਿੱਤਾ, ਉਹਨਾਂ ਦਾ ਖੇਡ ਹੁਣ ਖਤਮ ਹੋਣ ਵਾਲਾ ਹੈ। ਯਾਦ ਰੱਖੋ, ਤੁਸੀਂ ਦਰਦ ਸਹਿ ਕੇ ਵੀ ਮੁਸਕਰਾਉਣ ਵਾਲੇ ਇਨਸਾਨ ਹੋ। ਤੁਹਾਡੇ ਦਿਲ ਵਿੱਚ ਦਇਆ ਹੈ, ਸੱਚਾਈ ਹੈ। ਅਗਲੇ 48 ਘੰਟਿਆਂ ਵਿੱਚ ਸੱਚ ਸਾਹਮਣੇ ਆ ਸਕਦਾ ਹੈ, ਰੁਕਾਵਟਾਂ ਦੂਰ ਹੋ ਸਕਦੀਆਂ ਹਨ, ਨਵਾਂ ਮੌਕਾ ਮਿਲ ਸਕਦਾ ਹੈ, ਧਨ ਅਤੇ ਇੱਜ਼ਤ ਵਿੱਚ ਵਾਧਾ ਹੋ ਸਕਦਾ ਹੈ। ਅੰਤ ਵਿੱਚ ਇੱਕ ਸੌਖਾ ਉਪਾਅ ਵੀ ਦੱਸਾਂਗਾ। ਅੱਜ ਰਾਤ ਓਮ ਨਮਹ ਸ਼ਿਵਾਯ ਦਾ 108 ਵਾਰ ਜਾਪ ਕਰੋ। ਸ਼ਿਵ ਜੀ ਅੱਗੇ ਦੀਵਾ ਜਗਾ ਕੇ ਆਪਣੀ ਮਨੋਕਾਮਨਾ ਮਨ ਵਿੱਚ ਰੱਖੋ। ਇਹ ਉਪਾਅ ਤੁਹਾਨੂੰ ਨਕਾਰਾਤਮਕ ਊਰਜਾ ਤੋਂ ਬਚਾਏਗਾ ਅਤੇ ਕਿਸਮਤ ਦੇ ਦਰਵਾਜ਼ੇ ਖੋਲ੍ਹੇਗਾ। ਜੇ ਤੁਸੀਂ ਸ਼ਿਵ ਜੀ ਦੇ ਸੱਚੇ ਭਗਤ ਹੋ ਤਾਂ ਕਮੈਂਟ ਵਿੱਚ ਓਮ ਨਮਹ ਸ਼ਿਵਾਯ ਜ਼ਰੂਰ ਲਿਖੋ। ਵੀਡੀਓ ਨੂੰ Like ਅਤੇ Channel ਨੂੰ Subscribe ਕਰਨਾ ਨਾ ਭੁੱਲੋ, ਕਿਉਂਕਿ ਕਿਸਮਤ ਹੁਣ ਮੁੜਨ ਵਾਲੀ ਹੈ ਅਤੇ ਇਹ ਮੌਕਾ ਹਰ ਕਿਸੇ ਨੂੰ ਨਹੀਂ ਮਿਲਦਾ।
ਕਿਉਂਕਿ ਠਾਕੁਰ ਜੀ ਨੇ ਸਭ ਇਨਸਾਨ ਇੱਕੋ ਜਿਹੇ ਬਣਾਏ ਹਨ, ਪਰ ਇਨਸਾਨ ਖੁਦ ਨੂੰ ਜ਼ਿਆਦਾ ਚਤਰ ਸਮਝਣ ਲੱਗ ਪੈਂਦੇ ਹੈ। ਉਹ ਆਪਣੇ ਆਪ ਨੂੰ ਸਭ ਤੋਂ ਉੱਚਾ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਦਿਮਾਗ ਨਾਲ ਚਲਾਕੀ ਕਰਦਾ, ਪਰ ਦਿਲੋਂ ਕਿਸੇ ਦਾ ਸਾਥ ਨਹੀਂ ਦਿੰਦਾ। ਐਸੇ ਲੋਕ ਬਾਰੇ ਭਗਵਾਨ ਕੀ ਕਹਿੰਦੇ ਹਨ? ਯਾਦ ਰੱਖੋ, ਭਗਵਾਨ ਦੇ ਘਰ ਦੇਰ ਹੈ, ਅੰਧੇਰ ਨਹੀਂ। ਜੋ ਹੰਕਾਰ ਕਰਦਾ ਹੈ, ਉਸ ਦਾ ਹੰਕਾਰ ਇੱਕ ਦਿਨ ਜ਼ਰੂਰ ਟੁੱਟਦਾ ਹੈ। ਠਾਕੁਰ ਜੀ ਮਹਾਕਾਲ ਹਨ, ਕਾਲਾਂ ਦੇ ਕਾਲ ਹਨ। ਜਦੋਂ ਮਹਾਕਾਲ ਦੀ ਨਜ਼ਰ ਪੈਂਦੀ ਹੈ, ਤਦੋਂ ਵੱਡੇ ਤੋਂ ਵੱਡਾ ਹੰਕਾਰੀ ਵੀ ਝੁਕ ਜਾਂਦਾ ਹੈ। ਇਨਸਾਨ ਸਮਝਦਾ ਹੈ ਕਿ ਉਹ ਬਹੁਤ ਤਾਕਤਵਰ ਹੈ, ਪਰ ਸਮੇਂ ਦਾ ਚੱਕਰ ਜਦੋਂ ਘੇਰ ਲੈਂਦਾ ਹੈ ਤਾਂ ਉਹ ਆਪਣੀ ਹੱਦ ਭੁੱਲ ਜਾਂਦਾ ਹੈ। ਹੰਕਾਰ ਮਨੁੱਖ ਨੂੰ ਅੰਦਰੋਂ ਖੋਖਲਾ ਕਰ ਦਿੰਦਾ ਹੈ। ਉਹ ਮਾਨਸਿਕ ਤੌਰ ਤੇ ਬੇਚੈਨ ਹੋ ਜਾਂਦਾ ਹੈ। ਉਸ ਨੂੰ ਖੁਦ ਨਹੀਂ ਸਮਝ ਆਉਂਦੀ ਕਿ ਉਹ ਕੀ ਕਰ ਰਿਹਾ ਹੈ, ਕੀ ਸੋਚ ਰਿਹਾ ਹੈ। ਜੋ ਲੋਕ ਗਲਤ ਰਸਤੇ ਤੇ ਚੱਲਦੇ ਹਨ, ਜੋ ਕਿਸੇ ਦਾ ਭਲਾ ਨਹੀਂ ਚਾਹੁੰਦੇ, ਜੋ ਹਮੇਸ਼ਾ ਦੂਜਿਆਂ ਦੀ ਬੁਰਾਈ ਸੋਚਦੇ ਹਨ, ਉਹ ਆਪਣੇ ਕਰਮਾਂ ਦਾ ਫਲ ਜ਼ਰੂਰ ਭੋਗਦੇ ਹਨ, ਕਿਉਂਕਿ ਕਰਮਾਂ ਦਾ ਹਿਸਾਬ ਇੱਥੇ ਹੀ ਹੁੰਦਾ ਹੈ। ਮਹਾਕਾਲ ਦੇ ਦਰਬਾਰ ਵਿੱਚ ਨਾ ਧਨ ਚੱਲਦਾ ਹੈ, ਨਾ ਚਲਾਕੀ। ਉੱਥੇ ਸਿਰਫ ਸੱਚ ਅਤੇ ਕਰਮ ਹੀ ਚੱਲਦੇ ਹਨ। ਇਸ ਲਈ ਕਦੇ ਵੀ ਹੰਕਾਰ ਨਾ ਕਰੋ, ਦਿਲ ਸਾਫ਼ ਰੱਖੋ, ਦੂਜਿਆਂ ਦਾ ਭਲਾ ਸੋਚੋ। ਭਗਵਾਨ ਹਮੇਸ਼ਾ ਉਸ ਦਾ ਸਾਥ ਦਿੰਦਾ ਹੈ ਜੋ ਸੱਚਾਈ ਅਤੇ ਨੇਕ ਦਿਲੀ ਨਾਲ ਜਿਉਂਦਾ ਹੈ। ਜੇ ਤੁਸੀਂ ਚਾਹੋ ਤਾਂ ਮੈਂ ਇਸ ਨੂੰ ਹੋਰ ਵੀ ਉਪਾਅ ਤੁਹਾਨੂੰ ਦੱਸ ਸਕਦੀ ਹਾਂ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਹਲਕਾ ਸਮਝਿਆ ਸੀ, ਜਿਨ੍ਹਾਂ ਨੇ ਤੁਹਾਡੇ ਨਾਲ ਖੇਡ ਖੇਡਿਆ, ਹੁਣ ਉਹਨਾਂ ਦਾ ਖੇਡ ਖਤਮ ਹੋਣ ਵਾਲਾ ਹੈ। ਸਮਾਂ ਸਭ ਦਾ ਹਿਸਾਬ ਕਰਦਾ ਹੈ। ਜੋ ਨੇਕ ਕਰਮ ਕਰ ਰਹੇ ਹਨ, ਕਿਸਮਤ ਹੁਣ ਉਹਨਾਂ ਨਾਲ ਖੜੀ ਹੋਵੇਗੀ ਅਤੇ ਜੋ ਤੁਹਾਨੂੰ ਘੱਟ ਸਮਝਦੇ ਨੇ, ਉਹ ਹੁਣ ਤੁਹਾਡੀ ਤਰੱਕੀ ਦੇਖ ਕੇ ਖੁਦ ਡਰਨ ਲੱਗਣਗੇ। ਧਨ ਲਾਭ ਦੀ ਗੱਲ ਕਰੀਏ ਤਾਂ ਇਸ ਸਮੇਂ ਵੱਡਾ ਬਦਲਾਵ ਆ ਰਿਹਾ ਹੈ। ਇਹ ਬਦਲਾਵ ਦੋ ਤਰੀਕਿਆਂ ਨਾਲ ਹੋਵੇਗਾ। ਪਹਿਲਾ, ਰੁਕਿਆ ਹੋਇਆ ਪੈਸਾ ਵਾਪਸ ਆ ਸਕਦਾ ਹੈ। ਜੋ ਪੈਸਾ ਅਟਕਿਆ ਹੋਇਆ ਹੈ, ਉਹ ਵੀ ਤੁਹਾਨੂੰ ਵਾਪਸ ਮਿਲ ਸਕਦਾ ਹੈ। ਕੋਈ ਉਧਾਰ, ਕੋਈ ਰੁਕੀ ਤਨਖਾਹ, ਕੋਈ ਫਸਿਆ ਹੋਇਆ ਭੁਗਤਾਨ ਵੀ ਆ ਸਕਦਾ ਹੈ। ਅਚਾਨਕ ਵਾਪਸ ਆਉਣ ਦੇ ਯੋਗ ਵੀ ਬਣ ਰਹੇ ਨੇ। ਦੂਜਾ, ਨਵਾਂ ਧਨ ਆਉਣ ਦਾ ਮੌਕਾ ਬਣ ਰਹੇ ਹਨ। ਨਵੀਂ ਨੌਕਰੀ, ਨਵਾਂ ਆਫਰ ਜਾਂ ਨਵਾਂ ਕਾਰੋਬਾਰ, ਪੁਰਾਣੇ ਕੰਮਾਂ 'ਚੋਂ ਵੀ ਵੱਡਾ ਲਾਭ ਮਿਲ ਸਕਦਾ ਹੈ। ਅਗਲੇ 48 ਘੰਟਿਆਂ ਬਾਅਦ ਇੱਕ ਐਸੀ ਖੁਸ਼ਖਬਰੀ ਮਿਲ ਸਕਦੀ ਹੈ ਜੋ ਤੁਹਾਡੀ ਸੋਚ ਹੀ ਬਦਲ ਦੇਵੇ।
ਯਾਦ ਰੱਖੋ, ਧਨ ਸਿਰਫ ਪੈਸਾ ਨਹੀਂ ਹੁੰਦਾ। ਨਾਮ, ਇੱਜ਼ਤ, ਸਮਾਜ ਵਿੱਚ ਪਹਿਚਾਣ, ਇਹ ਵੀ ਧਨ ਹੈ। ਇਹ ਸਭ ਵਧਣ ਵਾਲਾ ਹੈ। ਜੇ ਤੁਸੀਂ ਨੌਕਰੀ ਕਰਦੇ ਹੋ ਤਾਂ ਪ੍ਰਮੋਸ਼ਨ ਜਾਂ ਤਾਰੀਫ ਦੀ ਗੱਲ ਚੱਲ ਸਕਦੀ ਹੈ। ਜੇ ਬੇਰੁਜ਼ਗਾਰ ਹੋ ਤਾਂ ਨਵਾਂ ਮੌਕਾ ਮਿਲ ਸਕਦਾ ਹੈ। ਜੇ ਕਾਰੋਬਾਰ ਕਰਦੇ ਹੋ ਤਾਂ ਕੋਈ ਨਵਾਂ ਵਿਅਕਤੀ ਤੁਹਾਡਾ ਜੀਵਨ ਵਿੱਚ ਆ ਕੇ ਵੱਡਾ ਲਾਭ ਦੇ ਸਕਦਾ ਹੈ। ਪਰ ਧਿਆਨ ਰੱਖੋ, ਹਰ ਮੌਕੇ ਨੂੰ ਜਲਦੀ ਨਾ ਪਕੜੋ। ਪਹਿਲਾਂ ਸੋਚੋ, ਫਿਰ ਫੈਸਲਾ ਕਰੋ। ਰਿਸ਼ਤਿਆਂ ਦੀ ਗੱਲ ਕਰੀਏ ਤਾਂ ਦੋ ਤਰ੍ਹਾਂ ਦੇ ਬਦਲਾਅ ਆ ਸਕਦੇ ਹਨ। ਜਿਨ੍ਹਾਂ ਦਾ ਰਿਸ਼ਤਾ ਸੱਚਾ ਹੈ, ਉਹਨਾਂ ਦੇ ਘਰ ਵਿੱਚ ਖੁਸ਼ੀਆਂ ਵਧਣਗੀਆਂ, ਭਰੋਸਾ ਮਜ਼ਬੂਤ ਹੋਵੇਗਾ। ਪਰ ਜਿੱਥੇ ਧੋਖਾ ਹੈ, ਉੱਥੇ ਸੱਚਾਈ ਸਾਹਮਣੇ ਆਵੇਗੀ। ਸੱਚ ਕੜਵਾ ਹੋ ਸਕਦਾ ਹੈ, ਪਰ ਇਹੀ ਤੁਹਾਡੀ ਮੁਕਤੀ ਹੈ। ਜੇ ਤੁਹਾਡਾ ਦਿਲ ਟੁੱਟਿਆ ਹੈ ਤਾਂ ਚਿੰਤਾ ਨਾ ਕਰੋ। ਅਗਲੇ ਕੁਝ ਘੰਟਿਆਂ ਵਿੱਚ ਇੱਕ ਨਵੀਂ ਉਮੀਦ ਦੀ ਰੌਸ਼ਨੀ ਤੁਹਾਡੇ ਜੀਵਨ ਵਿੱਚ ਆ ਸਕਦੀ ਹੈ। ਠਾਕੁਰ ਜੀ ਤੁਹਾਡੀ ਸਹਾਇਤਾ ਕਰ ਰਹੇ ਹਨ। ਸਿਰਫ ਵਿਸ਼ਵਾਸ ਰੱਖੋ, ਨੇਕੀ ਕਰਮ ਕਰਦੇ ਰਹੋ, ਕਿਉਂਕਿ ਸਮਾਂ ਬਦਲ ਰਿਹਾ ਹੈ ਅਤੇ ਇਸ ਵਾਰ ਬਦਲਾਅ ਤੁਹਾਡੇ ਹੱਕ ਵਿੱਚ ਹੋਵੇਗਾ। ਮੇਰੇ ਹਿਸਾਬ ਨਾਲ ਅਗਲੇ 48 ਘੰਟਿਆਂ ਵਿੱਚ ਤੁਹਾਨੂੰ ਤਿੰਨ ਸੰਕੇਤ ਮਿਲ ਸਕਦੇ ਹਨ। ਜੇ ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਦਿਖਾਈ ਦੇਵੇ, ਸਮਝ ਲਵੋ ਭਗਵਾਨ ਤੁਹਾਡੇ ਨਾਲ ਹੈ। ਸੰਕੇਤ ਨੰਬਰ 1, ਜੇ ਰਾਤ ਨੂੰ ਅਚਾਨਕ ਤੁਹਾਡੀ ਨੀਂਦ ਖੁੱਲ੍ਹ ਜਾਵੇ ਤਾਂ ਮਨ ਵਿੱਚ ਬੇਚੈਨੀ ਮਹਿਸੂਸ ਹੋਵੇ, ਇਹ ਇਸ ਗੱਲ ਦਾ ਇਸ਼ਾਰਾ ਹੈ ਕਿ ਤੁਹਾਡੀ ਕਿਸਮਤ ਦੇ ਪਹੀਏ ਘੁੰਮਣ ਵਾਲੇ ਹੈ। ਸੰਕੇਤ ਨੰਬਰ 2, ਜੇ ਬਾਰ-ਬਾਰ ਓਮ ਨਮਹ ਸ਼ਿਵਾਯ ਜਾਂ Mahadev ਸ਼ਬਦ ਸੁਣਾਈ ਦੇਵੇ ਤਾਂ ਸਮਝ ਜਾਓ ਭੋਲੇਨਾਥ ਦੀ ਕਿਰਪਾ ਤੁਹਾਡੇ ਉੱਤੇ ਵਰਸ ਰਹੀ ਹੈ। ਸੰਕੇਤ ਨੰਬਰ 3, ਪੁਰਾਣੀਆਂ ਚੀਜ਼ਾਂ ਦਾ ਵਾਪਸ ਆਉਣਾ। ਕੋਈ ਪੁਰਾਣਾ ਦੋਸਤ, ਪੁਰਾਣਾ ਰਿਸ਼ਤਾ, ਰੁਕਿਆ ਹੋਇਆ ਪੈਸਾ ਜਾਂ ਪੁਰਾਣਾ ਮੌਕਾ, ਇਹ ਬਹੁਤ ਗੰਭੀਰ ਸੰਕੇਤ ਹੈ ਕਿ ਤੁਹਾਡੇ ਜੀਵਨ ਵਿੱਚ ਵੱਡਾ ਬਦਲਾਅ ਆਉਣ ਵਾਲਾ ਹੈ। Mahadev ਕਹਿੰਦੇ ਹਨ, ਗਲਤ ਕੰਮ ਛੱਡੋ, ਗਲਤ ਲੋਕਾਂ ਤੋਂ ਦੂਰੀ ਬਣਾਓ ਅਤੇ ਆਪਣੇ ਲਕਸ਼ ਤੇ ਧਿਆਨ ਦਿਓ। ਅਗਲੇ 48 ਘੰਟਿਆਂ ਬਾਅਦ ਜੋ ਚਮਤਕਾਰ ਹੋਵੇਗਾ, ਸ਼ਾਇਦ ਤੁਸੀਂ ਖੁਸ਼ੀ ਦੇ ਆਂਸੂ ਵੀ ਵਗਾ ਦਿਓ। ਪਰ ਧਿਆਨ ਰੱਖੋ, ਇਹ ਅੰਤਿਮ ਚੇਤਾਵਨੀ ਹੈ।
ਤਿੰਨ ਗੱਲਾਂ ਇਸ ਸਮੇਂ ਨਾ ਕਰੋ। ਦਿਖਾਵਾ ਨਾ ਕਰੋ, ਕਿਸੇ ਨਾਲ ਚਲਾਕੀ ਨਾ ਕਰੋ, ਆਪਣੇ ਅੰਦਰ ਡਰ ਨਾ ਵਸਣ ਦਿਓ। ਜੇ ਤੁਸੀਂ ਹੰਕਾਰ ਕੀਤਾ, ਕਿਸੇ ਨਿਰਦੋਸ਼ ਨੂੰ ਦੁੱਖ ਦਿੱਤਾ, ਤਾਂ ਵੱਡਾ ਤੂਫਾਨ ਖੜ੍ਹਾ ਹੋ ਸਕਦਾ ਹੈ। ਪਰ ਜੇ ਤੁਸੀਂ ਨਿਮਰਤਾ ਅਤੇ ਵਿਸ਼ਵਾਸ ਨੂੰ ਫੜ ਕੇ ਰੱਖਿਆ, ਤਾਂ ਕੋਈ ਵੀ ਤੁਹਾਡੀ ਕਿਸਮਤ ਬਦਲਣ ਤੋਂ ਰੋਕ ਨਹੀਂ ਸਕਦਾ। ਵਿਸ਼ੇਸ਼ ਉਪਾਅ: ਸੌਣ ਤੋਂ ਪਹਿਲਾਂ ਜੇ ਰੁਦਰਾਖ ਦੀ ਮਾਲਾ ਹੋਵੇ ਤਾਂ ਬਹੁਤ ਵਧੀਆ। ਲਗਾਤਾਰ 11 ਦਿਨ ਤੱਕ ਪੂਰਬ ਜਾਂ ਉੱਤਰ ਵੱਲ ਮੂੰਹ ਕਰਕੇ ਬੈਠੋ। ਇੱਕ ਹੀ ਭਾਵਨਾ ਰੱਖੋ, ਮੇਰੇ ਕਰਮ ਸ਼ੁੱਧ ਹੋਣ, ਮੇਰੇ ਭਾਗ ਸਹੀ ਦਿਸ਼ਾ ਵਿੱਚ ਚੱਲੇ। ਓਮ ਨਮः ਸ਼ਿਵਾਯ ਮੰਤਰ ਦਾ ਜਾਪ ਕਰੋ। ਜਾਪ ਤੋਂ ਬਾਅਦ 1 ਮਿੰਟ ਮੌਨ ਰਹੋ, ਦਿਮਾਗ ਸ਼ਾਂਤ ਰੱਖੋ ਅਤੇ ਕਿਸੇ ਦਾ ਵੀ ਬੁਰਾ ਨਾ ਸੋਚੋ। ਇਹ ਸਾਧਨਾ ਤੁਹਾਡੀ ਕਿਸਮਤ ਦੀ ਦਿਸ਼ਾ ਬਦਲ ਸਕਦੀ ਹੈ। ਮੇਰਾ ਵਿਸ਼ਵਾਸ ਹੈ, ਜੇ ਤੁਸੀਂ ਇੱਥੋਂ ਤੱਕ ਵੀਡੀਓ ਦੇਖੀ ਹੈ ਤਾਂ ShaniDev ਅਤੇ Mahadev ਦੀ ਕਿਰਪਾ ਤੁਹਾਡੇ ਉੱਤੇ ਜ਼ਰੂਰ ਵਰਸੇਗੀ। ਹਰ ਹਰ Mahadev. ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤੇ ਚੈਨਲ ਨੂੰ Subscribe ਕਰੋ ਤੇ ਵੀਡੀਓ ਨੂੰ Like ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਾਂ ਹੋਰ ਨਵੀਂ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ।